ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦਿਆਂ ਅਫਸੋਸ ਦੇ ਦੋ ਸ਼ਬਦ ਨੇ ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, ਸੋਲਾਂ ਹੁਣ ਮਰ ਗਏ। ਨਹੀਂ, ਤੁਸੀਂ ਹਮੇਸ਼ਾ ਨਹੀਂ ਸੀ ਜਿਹੜੀ ਮੈਂ ਗੱਲ ਕਰਦਾ, ਸੋਲਾਂ ਹੁਣ ਮਰ ਗਏ, ਚਾਰ ਸੌ ਇੱਕੀ ਦੀ ਸਾਡੇ ਕੋਲ ਲਿਸਟ ਹੈ, ਤੁਸੀਂ ਹਸਪੀਟਲਾਂ ਤੋਂ ਲੈ ਲਓ। ਸੋਲਾਂ ਮਰ ਗਏ, ਤੇਤੀ ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ। ਕੀ ਇਹ ਸਰਕਾਰ ਦਾ ਤਸ਼ੱਦਦ ਨਹੀਂ?
ਜਿਹੜੇ ਅਸੀਂ ਅੱਗੇ ਬਣਾਏ, ਉਹ ਅੱਜ ਕੀ ਕਰਨ ਡਏ ਆ? ਤੁਹਾਡੇ ਬੰਦਿਆਂ ਨੂੰ ਜਿਤਾਇਆ, ਮੋਦੀ ਹੋਣਾਂ ਨੂੰ, ਸਾਰਿਆਂ ਨੂੰ ਚੰਗੀਆਂ ਵੋਟਾਂ ਪਾਈਆਂ, ਇਹ ਸਾਡਾ ਕੀ ਭਲਾ ਸੋਚਣ ਡਏ ਆ? ਤੁਸੀਂ ਗਾੜੀ ਸਾਡਾ ਕੀ ਸੋਚਣਾ?
ਫਿਰ ਫਿਰ ਨਹੀਂ ਮੈਂ ਮੈਂ ਮਾੜਾ ਦੱਸਦਾ, ਮੈਂ ਮਾੜਾ ਦੱਸਦਾ।
ਨਹੀਂ, ਸਾਡਾ ਕੀਤਾ ਕੀ ਆ? ਸਾਨੂੰ ਤੇ ਰੋਲ ਕੇ ਰੱਖ ਦਿੱਤਾ।
ਮਾੜੇ ਵਾਲੀ ਗੱਲ ਇਹ ਕਿ ਦੇਸ਼ ਨੂੰ ਕਾਰਪੋਰੇਟ ਦੇ ਹੱਥ ਜੇ ਦੇਣਾ ਤਾਂ ਡਾਇਰੈਕਟ ਕਿਉਂ ਨਹੀਂ ਕਰਨਾ? ਅੱਜ ਪ੍ਰਾਈਵੇਟ ਦੀ ਕਣਕ ਦੀ ਖਰੀਦ ਤੁਸੀਂ ਚਾਲੂ ਕੀਤੀ ਹੈ, ਤੁਹਾਡੀ ਸਰਕਾਰ ਨੇ ਚਾਲੂ ਕੀਤੀ ਪੰਜਾਬ 'ਚ। ਜਥੇਬੰਦੀਆਂ ਨੇ ਲੱਤ ਡਾਹ ਕੇ ਸਾਨੂੰ ਬੰਦ ਕਰਵਾਉਣ ਦੀ ਗੱਲ ਕੀਤੀ ਹੈ ਕਿ ਸਾਰੀ ਕਣਕ ਜਿਹੜੀ ਆ ਉਹ ਚੁੱਕ ਕੇ ਲੋਕਲ ਫੋਕਲ ਪੁਆਇੰਟ ਮੰਡੀਆਂ ਬੰਦ ਕਰਨ ਲੱਗੀ ਹੈ। ਫਿਰ ਸਰਕਾਰ ਐਂ ਕਿਉਂ ਨਹੀਂ ਕਹਿੰਦੀ? ਸੈਂਟਰ ਗਵਰਨਮੈਂਟ ਨੇ ਕੀਤਾ ਜੀ? ਨਹੀਂ, ਕਿਉਂ ਨਹੀਂ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਜਵਾਬ ਦਿੰਦਾ। ਸੈਲੋ ਜਿਹੜਾ ਸੈਲੋ ਕਿਸੇ ਸਟੇਟ ਦੇ ਅੰਡਰ, ਸਟੇਟ ਗਵਰਨਮੈਂਟ ਦੇ ਅੰਡਰ ਤਾਂ ਕੰਮ ਹੀ ਨਹੀਂ ਕਰਦਾ। ਜਦੋਂ ਐਫਸੀਆਈ ਦੀਆਂ ਪਾਵਰਾਂ ਨੂੰ ਨਹੀਂ ਵੇਖਦਾ, ਉਹ ਪੰਜ ਸੱਤ ਨੂੰ ਨਹੀਂ ਦੇਖਦਾ, ਉਹ ਮਾਰਕਫੈਡ ਨੂੰ ਨਹੀਂ ਦੇਖਦਾ, ਉਹ ਡਾਇਰੈਕਟ ਮੰਡੀ ਦੇ ਵਿੱਚ ਸਿੱਧਾ ਪਰਚੇਜ਼ਰ ਆ।